ਰਾਹ ਦੋ ਹੀ ਹੈ, ਜਾਂ ਤੇ ਘਸ ਘਸ ਕੇ ਹੋ ਜਾ ਤਿੱਖਾ। ਮੈਂ ਕੀ ਕਿਹਾ? ਜਾਂ ਤੇ ਘਸ ਘਸ ਕੇ ਹੋ ਜਾ ਤਿੱਖਾ, ਤੇ ਜਾਂ ਫਿਰ ਜੰਗਾਲ ਨਾਲ ਹੀ ਖਤਮ ਹੋ ਜਾ। ਕੰਮ ਦੋ ਹੀ ਹੈ। ਰੰਬਾ ਰੱਖ ਦੇ, ਰੰਬਾ ਘਰੇ ਕਹੀ ਰੱਖ ਦੇ, ਪਈ ਰਹਿਣ ਦੇ ਕਹੀ, ਜਾਂ ਤੇ ਘਸਾ ਕੇ ਤਿੱਖੀ ਕਰ ਲੋ, ਕੰਮ ਦਊ, ਕੰਮ ਲੈ ਲੋ, 5 ਸਾਲ ਵਰਤ ਕੇ ਖਤਮ ਕਰ ਦੇ, ਤੇ ਜਾਂ ਫਿਰ ਨਾ ਘਸਾ ਇਹਨੂੰ, ਐਂ ਰੱਖ ਦੇ, ਜੰਗਾਲ ਨਾਲ ਖਤਮ ਇੱਕ ਦਿਨ ਹੋ ਹੀ ਜਾਊ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੰਗਾਲ ਨਾਲ ਖਤਮ ਕਰਨ ਨਾਲੋਂ ਇਹਨੂੰ ਘਸਾ ਲਓ, ਇਹਨੂੰ ਤਿੱਖੀ ਕਰ ਲਓ, ਰੰਬੇ ਨੂੰ ਵਰਤ ਲੈ, ਦਾਤੀ ਨੂੰ ਵਰਤ ਲੈ, ਗਲ ਤੇ ਇਹਨੇ ਜਾਣਾ ਹੀ ਹੈ। ਆ ਇੱਕ ਦਿਨ ਸੜ ਤੇ ਜਾਣਾ ਹੀ ਆ। ਦਿਮਾਗ ਨਹੀਂ ਜਿਹੜਾ ਆ ਸਾਡੇ ਵਾਲਾ ਆ ਸਿਰ ਤੇ, ਇਹਨੇ ਖਤਮ ਤਾਂ ਇੱਕ ਦਿਨ ਹੋਣਾ ਹੀ ਹੋਣਾ। ਚੰਗੀ ਗੱਲ ਇਹ ਆ, ਇਹਨੂੰ ਤਿੱਖਾ ਕਰ ਲੈ, ਉਹ ਕਰ ਲੈ ਜਿਹੜਾ ਕੋਈ ਨਹੀਂ ਕਰਦਾ, ਉਹ ਪੰਗਾ ਲੈ ਲੈ ਜਿਹੜਾ ਕੋਈ ਨਹੀਂ ਲੈਂਦਾ, ਉਹ ਕਰਕੇ ਵੇਖ ਜਿਹੜਾ ਕਿਸੇ ਨੇ ਨਹੀਂ ਕੀਤਾ। ਗਲਣਾ ਤੇ ਇਹਨੇ ਹੈ ਹੀ ਹੈ, ਇਹਨੇ ਖਤਮ ਤੇ ਹੋਣਾ ਹੀ ਹੈ, ਕਰਕੇ ਵੇਖ। ਮੈਨੂੰ ਇੱਕ ਗੱਲ ਦੱਸੋ ਸਿੰਘੋ, ਜਰਾ ਕੁ ਗੱਜ ਕੇ ਦੱਸਿਓ ਵੀ ਜਹਾਜ਼ ਏਅਰਪੋਰਟ ਤੇ ਖੜਾ ਹੈ, ਇੱਕ ਉੱਡਦਾ ਹੈ, 14-14 ਘੰਟੇ ਜਹਾਜ਼ ਉੱਡੀ ਜਾਂਦਾ, 16-16 ਘੰਟੇ ਫਲਾਈਟ ਉੱਡਦੀ ਹੈ, ਪਰ ਮੈਨੂੰ ਦੱਸੋ ਸਭ ਤੋਂ ਸੌਖਾ ਜਹਾਜ਼ ਕਿੱਥੇ ਹੁੰਦਾ ਭਲਾ? ਉੱਪਰ ਉੱਡਦਾ 1000 ਫਿੱਟ, 2000 ਫਿੱਟ, 10,000 ਫਿੱਟ ਉਚਾਈ ਤੇ ਹੁੰਦਾ, 30,000 ਫੁੱਟ ਉੱਡਦਾ ਉੱਚਾ। ਇੱਥੇ ਸੇਫ ਹੁੰਦਾ ਹੈ ਕਿ ਜਦੋਂ ਏਅਰਪੋਰਟ ਤੇ ਆਰਾਮ ਨਾਲ ਖੜਾ ਹੁੰਦਾ ਉੱਥੇ ਸੇਫ ਹੁੰਦਾ? ਦੱਸੋ ਜਰਾ, ਬੋਲੋ ਜਰਾ। ਜਦੋਂ ਏਅਰਪੋਰਟ ਤੇ ਖੜਾ ਹੁੰਦਾ, ਅੱਗ ਲਾਉਣੀ ਹੈ ਜੀ ਸੇਫਟੀ ਨੂੰ, ਕੀ ਕਰਨਾ ਫਿਰ ਉਹਦੇ ਤੋਂ? ਖੜਾ ਹੈ, ਉੱਡੂ, ਖਤਰਾ ਤੇ ਹੈ ਹੀ ਹੈ, ਮੁਸ਼ਕਲਾਂ ਤੇ ਹੈ ਹੀ ਹੈ, ਪਰ ਉਹਨੂੰ ਖਿਲਾਰ ਦੇ ਕਿਤੇ, ਉਹਦਾ ਅਰਥ ਕੀ ਹੈ, ਉਹਦਾ ਫਾਇਦਾ ਕੀ ਹੈ? ਉਹ ਬੱਦਲਾਂ ਨੂੰ ਚੀਰੇ, ਹਵਾਵਾਂ ਨੂੰ ਚੀਰੇ, ਉਹ ਦੂਰੀਆਂ ਤੈਅ ਕਰੇ, ਉਹਦਾ ਚੀਰਨਾ, ਉਹਦਾ ਅੱਗੇ ਵਧਣਾ ਹੀ ਠੀਕ ਹੈ। ਖੜੇ ਨੇ ਵੀ ਖਤਮ ਹੋ ਜਾਣਾ, ਖਿਲਾਰੀ ਰੱਖ, 100 ਸਾਲ ਤੱਕ ਖਤਮ ਹੋ ਜੂ ਆਪੇ, ਖਤਮ। ਤੇ ਸਾਡੇ 'ਚ ਸਾਰੇ ਬੰਦਿਆਂ ਨੇ ਦੁੱਖਾਂ ਤੋਂ ਡਰ ਗਏ, ਸਾਰੇ ਬੰਦਿਆਂ ਵਿੱਚ ਬੱਦਲਾਂ ਨੂੰ ਚੀਰਨ ਦੀ ਹਿੰਮਤ ਨਹੀਂ। ਅਗਲਾ ਕਹਿੰਦਾ ਮੈਂ ਨਹੀਂ ਐਦਾਂ ਕਰਨਾ, ਜਾ ਫਿਰ ਚੱਲ 100 ਸਾਲ ਤੱਕ ਮਰੇਗਾ, 100 ਸਾਲ ਤੱਕ ਵੀ ਤੇ ਖਤਮ ਹੋਏਗਾ ਹੀ। ਪਰ ਕਲਗੀਆਂ ਵਾਲਾ ਸੱਚਾ ਪਾਤਸ਼ਾਹ ਕਹਿੰਦਾ ਮੈਂ 41 ਸਾਲ ਦਾ ਹੀ ਠੀਕ ਆ, ਪਰ ਚੀਰਾਂਗੇ ਇੱਧਰ ਹੀ। ਆਖੋ ਸਤਨਾਮ ਮੈਂ ਇੰਨੀ ਕੁ ਉਮਰ ਦਾ ਹੀ ਠੀਕ ਆ, ਮੇਰਾ ਫਤਿਹ ਸਿੰਘ, ਮੇਰਾ ਜੋਰਾਵਰ ਸਿੰਘ ਇੰਨੀ ਇੰਨੀ ਉਮਰ ਦੇ ਹੀ ਠੀਕ ਹੈ, ਪਰ ਉਡਾਉਣੇ ਨੇ ਇੱਕ ਵਾਰੀ, ਇੱਕ ਵਾਰੀ ਚੀਰਣਗੇ ਬੱਦਲਾਂ ਨੂੰ, ਇੱਕ ਥਾਂ ਤੋਂ ਉਡਾਰੀ ਵੱਜਣੀ ਹੈ, ਤਿੱਖੇ ਕਰਨੇ ਨੇ।
ਸ੍ਰੀ ਵਾਹਿਗੁਰੂ।
ਐ ਨਹੀਂ ਅਗਲੇ ਹੋਏ ਆ ਤਿੱਖੇ। ਸਾਡੇ ਦਿਮਾਗ 'ਚ ਇਹ ਭਰਤਾ ਵੀ ਦੁੱਖਾਂ ਤੋਂ ਬਚੋ, ਦੁੱਖ ਨਾ ਜ਼ਿੰਦਗੀ 'ਚ ਆਵੇ, ਦੁੱਖ ਆਇਆ ਨਾ ਤੇ ਤਰੱਕੀ ਤੇ ਹੋਣੀ ਨਹੀਂ, ਖੜਾ ਰਹੇਗਾ ਉੱਥੇ ਹੀ। ਸਾਡੇ ਦਿਮਾਗ 'ਚ ਇਹ ਚੀਜ਼ਾਂ ਭਰ ਦਿੱਤੀਆਂ ਔਰ ਬਹੁਤ ਗਹਿਰੇ ਤਲ ਤੇ ਭਰੀਆਂ, ਅੰਦਰ ਤੱਕ ਭਰ ਦਿੱਤੀਆਂ। ਪੁਜਾਰੀ ਕਹਿੰਦਾ ਆ ਜਾ ਤੇਰਾ ਦੁੱਖ ਦੂਰ ਕਰੀਏ, ਆ ਜਾ ਤੇਰੇ ਤੇ ਕੋਈ ਦੁੱਖ ਨਹੀਂ ਆਉਣਾ, ਪਰ ਤੈਨੂੰ ਉਹਦੀ ਬਾਂਹ ਫੜਨੀ ਪੈਣੀ ਹੈ। ਉਹ ਗੱਲ ਸੁਣ, ਦੁੱਖ ਆਏ ਬਿਨਾ ਮੈਂ ਸਰਵਾਈਵ ਨਹੀਂ ਕਰ ਸਕਦਾ, ਮੇਰੀ ਤਰੱਕੀ ਨਹੀਂ ਹੋ ਸਕਦੀ। ਇਹ ਐਗਜ਼ਾਮ ਹੈ ਦੁੱਖ, ਮੈਂ ਇਹਦੇ ਤੋਂ ਬਹੁਤ ਕੁਝ ਸਿੱਖ ਲੈਣਾ, ਲਰਨ ਕਰ ਲੈਣਾ। ਜਿਹੜੇ ਬੰਦੇ ਲਰਨ ਕਰਦੇ ਐ, ਸਿੱਖਦੇ ਐ, ਉਹ ਤੇ ਹਰ ਦੁੱਖ ਚੋਂ ਤਿੱਖੇ ਹੁੰਦੇ ਐ। ਜੇ ਦੁੱਖ ਨਾ ਆਉਂਦੇ ਤੇ ਇੰਨੇ ਤਿੱਖੇ ਕਿਵੇਂ ਹੋ ਜਾਂਦੇ ਅਸੀਂ? ਆ ਮੁਸੀਬਤਾਂ ਆਈਆਂ ਤੇ ਤਾਂ ਹੀ ਤੇ ਏਡੇ ਤਕੜੇ ਹੋ ਗਏ, ਦਿਮਾਗ ਚੱਲ ਪਿਆ। ਮੁਸੀਬਤਾਂ ਆਉਣ ਤੋਂ ਬਿਨਾਂ ਦਿਮਾਗ ਚੱਲਣਾ ਹੀ ਨਹੀਂ, ਇਹਨੇ ਖੁੱਲਣਾ ਹੀ ਨਹੀਂ। ਵੀਰਾ, ਸਿਹਤ ਦਾ, ਸਰੀਰ ਦੇ ਡੌਲੇ ਉਦੋਂ ਬਣਦੇ ਆ ਜਦੋਂ ਜਿੰਮ 'ਚ ਜਾ ਕੇ ਧੱਕਾ ਕਰੇ, ਤੇ ਦਿਮਾਗ ਦੀ ਜਿੰਮ ਹੈ ਦੁੱਖ। ਇੱਕ ਦੁੱਖ ਆਇਆ, ਦੂਜਾ ਆਇਆ, ਤੀਜਾ ਆਇਆ, ਚੌਥਾ ਆਇਆ। ਜਿਵੇਂ ਮਸ਼ੀਨ, ਐਸ ਮਸ਼ੀਨ ਤੇ ਲਾ ਟਾਈਮ, ਫਿਰ ਇਹਦੇ ਤੇ ਲਾ, ਫਿਰ ਇਹਦੇ ਤੇ ਲਾ, ਤਾਂ ਤੇਰੀ ਬਾਡੀ ਦੇ ਮਸਲ ਬਣਨਗੇ। ਇਹਦੇ ਤੇ ਜਿੰਨੇ ਦੁੱਖ ਆਉਣਗੇ ਓਨੇ ਹੀ ਦਿਮਾਗ ਦੇ ਮਸਲ ਬਣਦੇ ਆ, ਓਨਾ ਹੀ ਖੁੱਲਦਾ, ਓਨਾ ਹੀ ਤਕੜਾ ਹੁੰਦਾ। ਜਿਹੜੇ 8.75 ਸਾਲ ਦੀ ਉਮਰ ਵਿੱਚ ਜਿਸ ਦਿਮਾਗ ਦੇ ਸਾਹਮਣੇ ਐਡੀ ਵੱਡੀ ਸੱਟ ਆਈ ਹੋਵੇ ਵੀ 8.75 ਸਾਲ ਦੀ ਉਮਰ ਦੇ ਗੋਬਿੰਦ ਰਾਏ ਦੇ ਸਾਹਮਣੇ ਪਿਤਾ ਦਾ ਥਾਲੀ ਦੇ ਵਿੱਚ ਰੱਖਿਆ ਸੀਸ ਆਇਆ ਹੋਵੇ, ਸੀਸ ਆਇਆ ਹੋਵੇ ਥਾਲੀ 'ਚ ਰੱਖਿਆ, ਐ ਸਾਹਮਣੇ ਰੱਖਤਾ ਹੋਵੇ ਭਾਈ ਜੈਤੇ ਨੇ ਲਿਆ ਕੇ, ਤੇ ਉਸ ਗੁਰੂ ਗੋਬਿੰਦ ਸਿੰਘ ਦੇ ਦਿਮਾਗ ਤੇ ਜੇ ਐਡੀ ਵੱਡੀ ਸੱਟ, ਏਦੂ ਵੱਡਾ ਦੁੱਖ ਫਿਰ ਹੋਰ ਹੋ ਹੀ ਕੀ ਸਕਦਾ। ਪਰ ਝੱਲ ਗਏ, ਸਾਡੇ ਵਾਂਗੂ ਨਹੀਂ ਕੀਤਾ ਵੀ ਚਲੋ ਕਿਤੇ ਅਰਦਾਸ ਕਰਾ ਕੇ ਆਈਏ ਮੇਰੇ ਤੇ ਦੁੱਖ ਨਾ ਆਵੇ। ਉਹ ਕਹਿੰਦੇ ਆਇਆ ਝੱਲ ਲਿਆ, ਦੁੱਖਾ ਓਏ ਦੁੱਖਾ ਬਹੁਤ ਕੁਝ ਦੇ ਗਿਆ ਤੂੰ ਮੈਨੂੰ, ਤੂੰ ਸਟਰੋਂਗ ਕਰ ਗਿਆ ਮੈਨੂੰ, ਆ ਮੁਸੀਬਤ ਨੇ ਮੈਨੂੰ ਕਿੰਨਾ ਤਕੜਾ ਕਰਤਾ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਮਨੁੱਖ।
ਸੁੱਖ ਦੁੱਖ ਦੋਏ ਦਰ ਕੱਪੜੇ, ਸੁੱਖ ਤੇ ਦੁੱਖ ਇਹ ਚੱਲਦੇ ਰਹਿੰਦੇ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਸੇ ਕਰਕੇ ਆਪਾਂ ਪੜ੍ਹਦੇ ਹੁੰਦੇ ਆ ਨਾ ਕਿੰਨੀ ਵਾਰੀ, ਮਨ ਆਪਣਾ ਕਾਇਮ ਕਰ। ਬੰਦਾ ਕੱਲਾ ਘਬਰਾਇਆ ਹੋਇਆ ਦੁੱਖਾਂ ਤੋਂ, ਕੋਈ ਪਸ਼ੂ ਪੰਛੀ ਨਹੀਂ ਘਬਰਾਇਆ ਹੋਇਆ। ਜਿਹੜੇ ਉਹਦੀ ਜ਼ਿੰਦਗੀ ਦੇ ਸੁੱਖ ਦੁੱਖ ਹੈ ਉਹਨੂੰ ਪਤਾ ਹੈ, ਕਿੱਥੋਂ ਕਿੱਥੋਂ ਜਾ ਕੇ ਚੋਗੇ ਚੁੱਕ ਕੇ ਲਿਆਉਣੇ ਉਹਨੂੰ ਪਤਾ ਹੈ, ਘਬਰਾਇਆ ਹੋਇਆ ਨਹੀਂ। ਆ ਟਟੀਰੀ ਆਂਡੇ ਅੱਜ ਕੱਲ੍ਹ ਦਿੰਦੀ ਹੈ ਨਾ ਖੇਤਾਂ 'ਚ, ਅੱਗਾਂ ਲਾ ਦਿੰਦੇ ਲੋਕ, ਟਰੈਕਟਰ ਲੈ ਆਉਂਦੇ ਆ, ਵਾਹੁਣ ਲੱਗ ਜਾਂਦੇ, ਵਾਹਣ ਵਿੱਚ ਹੀ ਆਂਡੇ ਵਾਹੇ ਜਾਂਦੇ ਆ। ਪਤਾ ਹੈ ਸਾਰਾ, ਜਿਹੜੀ ਜ਼ਿੰਦਗੀ ਹੈ ਇਹਦੇ ਵਿੱਚ ਸੁੱਖ ਦੁੱਖ ਆਉਣੇ ਆ। ਐਤਕੀ ਵਾਹ ਦੇਗਾ ਉਹ ਫੇਰ ਉੱਡ ਜਾਂਦੀ ਹੈ, ਅਗਲੀ ਵਾਰੀ ਫੇਰ ਆਊ, ਅਗਲੇ ਸਾਲ ਫੇਰ ਦਊ ਆਂਡੇ ਉਵੇਂ। ਨਿੱਕੇ ਨਿੱਕੇ ਬੱਚਿਆਂ ਨੂੰ ਪਾਲਦੇ ਐ। ਇੱਕ ਬੰਦਾ ਜਿਹੜਾ ਡਰਾਇਆ ਹੋਇਆ, ਬੰਦਾ ਘਬਰਾਇਆ ਹੋਇਆ, ਹਰ ਬੰਦਾ ਦੁੱਖ ਤੋਂ ਡਰ ਰਿਹਾ ਹੈ, ਪਰ ਗੁਰਬਾਣੀ ਤੁਹਾਨੂੰ ਦੁੱਖਾਂ ਤੋਂ ਕਿਤੇ ਨਹੀਂ ਡਰਨ ਨੂੰ ਕਹਿੰਦੀ। ਗੁਰਬਾਣੀ ਕਹਿੰਦੀ ਹੈ ਇਹਦੇ ਸਾਹਮਣੇ ਖੜ, ਜੇ ਤੂੰ ਵੱਡਾ ਹੋ ਜਾਏ, ਅਕਲ ਲੈ ਲਵੇਂ, ਦਿਮਾਗ ਕਰ ਲਵੇਂ ਵੱਡਾ, ਇੰਨਾ ਉੱਚਾ ਹੋ ਜਾ, ਦੁੱਖ ਛੋਟੇ ਹੋ ਜਾ। ਜਦੋਂ ਜਹਾਜ਼ ਚੜ੍ਹ ਜਾਈਦਾ ਨਾ, ਪਹਿਲਾਂ ਘਰ ਵੱਡੇ ਵੱਡੇ ਲੱਗਦੇ ਐ, ਫਿਰ ਘਰ ਛੋਟੇ ਛੋਟੇ ਲੱਗਣ ਲੱਗ ਪੈਂਦੇ। ਜਿੰਨੇ ਉੱਚੇ ਜਾਈ ਜਾਓ, ਘਰ ਨਿੱਕੇ ਨਿੱਕੇ ਲੱਗਦੇ, ਬੰਦੇ ਨਿੱਕੇ ਨਿੱਕੇ ਲੱਗਦੇ, ਵੱਡੀਆਂ ਵੱਡੀਆਂ ਬਿਲਡਿੰਗਾਂ ਨਿੱਕੀਆਂ ਨਿੱਕੀਆਂ ਲੱਗਦੀਆਂ, ਵੱਡੇ ਵੱਡੇ ਪਹਾੜ ਨਿੱਕੇ ਨਿੱਕੇ। ਜਿੰਨੇ ਉੱਚੇ ਜਾਈ ਜਾਓਗੇ ਉਹ ਪਹਾੜ ਨਿੱਕੇ ਨਿੱਕੇ ਲੱਗਦੇ ਆ। ਜ਼ਿੰਦਗੀ ਵਿੱਚ ਜਦੋਂ ਬੰਦਾ ਅਕਲ ਵਾਲੇ ਪਾਸਿਓਂ ਉੱਚਾ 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 ਹੋ ਜਾਏ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਉਹ ਉੱਚਾ ਹੋ ਜਾਂਦਾ ਹੈ, ਫਿਰ ਦੁੱਖ ਆਪਣੇ ਆਪ ਹੀ ਨੀਵੇਂ ਨੀਵੇਂ ਲੱਗਦੇ ਆ, ਛੋਟੇ ਛੋਟੇ ਰਹਿ ਜਾਂਦੇ ਆ। ਦੁੱਖ ਤੋਂ ਨਾ ਡਰ, ਆਪ ਉੱਚਾ ਹੋ ਜਾਣਾ, ਮੱਤ ਉੱਚੀ ਕਰ ਲੈਣੀ ਹੈ, ਮਨ ਨੀਵਾਂ, ਮੱਤ ਉੱਚੀ, ਅਕਲ ਵਾਲਾ ਪਾਸਾ ਉੱਚਾ, ਆ ਖੁੱਲ ਗਿਆ, ਉੱਚਾ ਕਰ ਲਿਆ, ਗਿਆਨ ਲੈ ਕੇ, ਸਮਝ ਲੈ ਕੇ, ਡਰ ਨਾ, ਘਬਰਾ ਨਾ, ਉਹਦਾ ਮੁਕਾਬਲਾ ਕਰਾਂਗੇ, ਖੜਾਂਗੇ ਉਹਦੇ ਸਾਹਮਣੇ।
ਅਕਲ ਜਿਹੜੇ ਬੰਦੇ ਕੋਲ ਹੋਵੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ।
ਚੀਤ।
ਪ੍ਰਭ ਕਿੱਥੇ ਹੈ ਜੀ? ਬਾਹਰ ਹੈ ਕਿਤੇ ਕਿ ਸਾਰੇ ਪਾਸੇ ਪ੍ਰਭ ਹੀ ਪ੍ਰਭ ਹੈ, ਪ੍ਰਮਾਤਮਾ ਹੀ ਪ੍ਰਮਾਤਮਾ? ਬੋਲੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਰੱਬ ਕਿਤੇ ਵੱਖਰਾ ਹੈ? ਆ ਕੁਦਰਤ ਦੇ ਵਿੱਚ ਹੀ ਹੈ। ਰੱਬ ਨੂੰ ਜਾਣਨਾ ਕੁਦਰਤ ਨੂੰ ਜਾਣਨਾ ਪੈਣਾ ਫਿਰ। ਜੇ ਕੁਦਰਤ 'ਚ ਹੈ ਫਿਰ ਕੁਦਰਤ ਨੂੰ ਜਾਣਨਾ ਪੈਣਾ। ਜੇ ਰੱਬ ਕੁਦਰਤ 'ਚ ਗੁਰਬਾਣੀ ਕਹਿੰਦੀ ਹੈ, ਇਹਦਾ ਮਤਲਬ ਜੇ ਰੱਬ ਨੂੰ ਸਮਝਣਾ ਤੇ ਕਿਹਨੂੰ ਸਮਝਣਾ ਪਊ? ਗੱਜ ਕੇ ਗੱਜ ਕੇ ਕੁਦਰਤ ਨੂੰ। ਜੇ ਗੁਰਬਾਣੀ ਨੇ ਰੱਬ ਇੱਧਰ ਕਹਿ ਦਿੱਤਾ ਤਾਂ ਇਹਦਾ ਮਤਲਬ ਕੁਦਰਤ ਨੂੰ ਸਮਝਣਾ ਪੈਣਾ। ਤੇ ਕੁਦਰਤ ਦੀ ਨੌਲੇਜ ਲੈਣੀ ਰੱਬ ਦੀ ਨੌਲੇਜ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਸੱਚਾ ਗਿਆਨ ਜਿਹਦਾ ਬੰਦਾ ਸੱਚੇ ਗਿਆਨ ਨਾਲ ਚਿੱਤ ਲਾ ਲੈਂਦਾ। ਪ੍ਰਭੂ ਕੁਦਰਤ ਦੇ ਵਿੱਚ ਹੈ ਤੇ ਕੁਦਰਤ ਦਾ ਗਿਆਨ ਲੈਣ ਵਾਲੇ ਪਾਸੇ ਬੰਦਾ ਤੁਰ ਪੈਂਦਾ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਫਿਰ ਉਹ ਸੱਚਾ ਗਿਆਨ ਸਮਝ ਵਿੱਚ ਆ ਗਿਆ ਜਦੋਂ ਆਦ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਉਹ ਕੁਦਰਤ ਦੇ ਨਿਯਮ ਸਮਝ ਆ ਗਏ, ਨਿਯਮ ਨੇਮ, ਉਹ ਅਕਲ ਆ ਗਈ। ਫਿਰ ਬੰਦਾ ਔਖੀਆਂ ਘੜੀਆਂ ਆਉਂਦੀਆਂ ਬਹੁਤ ਹੈ, ਪਰ ਅਕਲ ਸਮਝ ਦਿਮਾਗ ਇੰਨਾ ਕੰਮ ਕਰਦਾ ਹੈ, ਸੱਚਾ ਗਿਆਨ ਵਿਚਾਲੇ ਖੜ ਜਾਂਦਾ ਹੈ, ਫਿਰ ਦੁੱਖਾਂ ਨੂੰ ਪਰਵਾਹ ਨਹੀਂ ਮੰਨਦਾ। ਚਿੱਤ ਲੱਗ ਗਿਆ ਨਾ ਜਦੋਂ ਪ੍ਰਭੂ ਨਾਲ, ਪ੍ਰਭੂ ਕੁਦਰਤ ਵਿੱਚ ਹੈ, ਕੁਦਰਤ ਦੇ ਨਿਯਮਾਂ ਨੂੰ ਸਮਝਣ ਲੱਗ ਪਿਆ। ਕੁਦਰਤ ਦਾ ਨਿਯਮ ਸਮਝ ਵਿੱਚ ਆਉਣ ਦਾ ਅਰਥ ਇਹ ਹੈ, ਵੇਖੋ ਪ੍ਰਭੂ ਨਾਲ ਚਿੱਤ ਲੱਗ ਗਿਆ, ਹੁਣ ਇਹ ਸਮਝ ਆ ਗਈ ਵੀ ਜੰਮਣ ਮਰਨਾ ਹੁਕਮ ਹੈ। ਜੇ ਬੰਦਾ ਬੱਚਾ ਹੈ, ਬੱਚਾ ਵੱਡਾ ਵੀ ਹੋਊ, ਬੱਚਾ ਜਵਾਨ ਵੀ ਹੋਊ, ਬੱਚਾ ਅਧਖੜ ਵੀ ਹੋਊ, ਬੰਦਾ ਇੱਕ ਨਾ ਇੱਕ ਦਿਨ ਬੁੱਢਾ ਵੀ ਹੋਊ ਤੇ ਇੱਕ ਨਾ ਇੱਕ ਦਿਨ ਮਰੂ ਵੀ। ਅਕਲ ਆ ਗਈ, ਸਮਝ ਆ ਗਈ, ਹੁਣ ਫਿਰ ਔਖੀ ਘੜੀ ਨਾ ਦੇਖਣ ਦੇਈ, ਗਿਆਨ ਹੋਣ ਕਰਕੇ ਅਕਲ ਆ ਗਈ, ਸਮਝ ਆ ਗਈ, ਔਖੀਆਂ ਘੜੀਆਂ ਦੀ ਹੁਣ ਪਰਵਾਹ ਥੋੜਾ ਰਹਿ ਗਈ। ਦਿਮਾਗ ਵਾਲੇ ਬੰਦੇ ਨੂੰ ਦੁੱਖ ਦੇ ਕੇ ਵਿਖਾਓ, ਜਿਹੜੇ ਬੰਦੇ ਦਾ ਕਾਮਨ ਸੈਂਸ ਡਿਵੈਲਪ ਹੋ ਚੁੱਕੀ ਹੈ ਉਹਨੂੰ ਦੁੱਖ ਦੇ ਕੇ ਵਿਖਾਓ। ਜਦੋਂ ਤੋਂ ਅਕਲ ਵਾਲੇ ਪਾਸੇ ਤੁਰੇ, ਦਿਮਾਗ ਉੱਚੇ ਹੋ ਗਏ ਅਕਲ ਵਾਲੇ ਪਾਸਿਓਂ, ਤੇ ਫਿਰ ਦੁੱਖ ਕਿਵੇਂ? ਗੁਰੂ ਗੋਬਿੰਦ ਸਿੰਘ ਨੂੰ ਦੁਨੀਆ ਦਾ ਕਿਹੜਾ ਵੇਖੋ, ਹਰ ਬੰਦੇ ਨੇ ਦੁਖੀ ਕਰਨ ਦੀ ਕੋਸ਼ਿਸ਼ ਕੀਤੀ। ਪਹਾੜੀ ਰਾਜਿਆਂ ਜ਼ੋਰ ਲਾ ਲਿਆ, ਮੁਗਲਾਂ ਜ਼ੋਰ ਲਾ ਲਿਆ, ਘਰ-ਬਾਰ ਛਡਾ ਲਿਆ, ਆਨੰਦਪੁਰ ਘੇਰਾ ਪਾ ਲਿਆ, ਬੱਚਿਆਂ ਨੂੰ ਨੀਹਾਂ 'ਚ ਚਿਣ ਦਿੱਤਾ, ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਤੇ, ਬੈਠਿਆਂ ਦੇ ਆ ਕੇ ਖੱਬੇ ਪਾਸੇ ਛੁਰਾ ਮਾਰਿਆ। ਪਰ ਤੁਹਾਡੇ ਚੋਂ ਕੋਈ ਜਵਾਬ ਦਵੇ, ਕੀ ਗੁਰੂ ਗੋਬਿੰਦ ਸਿੰਘ ਨੂੰ ਦੁਖੀ ਕਰ ਸਕੇ? ਦੁਖੀ ਨਹੀਂ ਕਰ ਸਕੇ। ਕਿਉਂ? ਔਖੀ ਘੜੀ, ਔਖੀਆਂ ਘੜੀਆਂ ਆਈਆਂ ਬਹੁਤ, ਪਰ ਉਹਨਾਂ ਤੱਕ ਨਹੀਂ ਪਹੁੰਚੀਆਂ।
ਉਹ ਦੁੱਖ ਆਏ ਬਹੁਤ ਹੈ, ਪਰ ਵਿਚਾਲੇ ਉਹ ਸਮਝ ਖੜੀ ਹੈ, ਉਹ ਸਤਿਗੁਰ ਖੜਾ ਹੈ, ਸੱਚਾ ਗਿਆਨ ਖੜਾ ਹੈ। ਆ ਐਡਾ ਉੱਚਾ ਸੱਚਾ ਗਿਆਨ ਸਤਿਗੁਰੂ ਹੋਣ ਕਰਕੇ, ਸੱਚਾ ਗਿਆਨ ਆਉਣ ਕਰਕੇ ਉਹ ਦੁੱਖ ਆਏ ਪਰ ਦੁਖੀ ਨਹੀਂ ਕਰ ਸਕਿਆ। ਤਕਲੀਫਾਂ ਆਈਆਂ ਪਰ ਤਕਲੀਫ ਨਹੀਂ ਦੇ ਸਕੀਆਂ। ਕਈ ਬੰਦਿਆਂ ਨੂੰ ਵੇਖੋ ਜੀ, ਅਜੇ ਰਿਪੋਰਟਾਂ ਹੀ ਆਈਆਂ ਵੀ ਪਤਾ ਨਹੀਂ ਠੀਕ ਹੈ ਕਿ ਨਹੀਂ, ਅੱਜ ਹੀ ਦੁਖੀ ਨੇ, ਪਤਾ ਨਹੀਂ ਹਫਤੇ ਬਾਅਦ ਰਿਪੋਰਟ ਆਉਣੀ, ਪਤਾ ਨਹੀਂ ਕੀ ਨਿਕਲੂ ਰਿਪੋਰਟ 'ਚ, ਪਤਾ ਨਹੀਂ ਰਿਪੋਰਟ ਮੇਰੀ 'ਚ ਕੀ ਆਜੂ, ਇਹ ਕੀ ਹੈ। ਆਪ ਮੰਨ ਲਿਆ ਨਾ ਦੁੱਖ। ਤੇ ਕਈਆਂ ਨੂੰ ਡਾਕਟਰ ਨੇ ਐ ਕਹਿਦਾ ਤੇਰੇ ਕੈਂਸਰ ਹੈ, ਭੱਜਿਆ ਫਿਰਦਾ, ਕਹਿੰਦਾ ਕੋਈ ਨਹੀਂ, ਜਿੰਨਾ ਕੁ ਚਿਰ ਤੁਰਦੇ ਆ ਤੁਰੀ ਚੱਲਦੇ ਆ, ਫਿਰ ਵੇਖਾਂਗੇ ਕੀ ਬਣਦੀ ਆ। ਆਖੋ ਸਤਨਾਮ ਇਹਨੇ ਮੰਨਿਆ ਹੀ ਨਹੀਂ ਦੁੱਖ।
ਸ੍ਰੀ ਵਾਹਿਗੁਰੂ।
ਇਹ ਸਮਝ ਵਾਲਾ ਬੰਦਾ। ਕਿੰਨੀ ਵਾਰੀ ਆਪਾਂ ਗੱਲ ਕਰਦੇ ਆ ਵੀ ਇੱਕ ਬੰਦਾ 20 ਨੂੰ ਆਪੇ ਹੀ ਸੁਣਾਉਂਦਾ, ਮੈਨੂੰ ਸ਼ੂਗਰ ਹੋ ਗਈ। ਸ਼ੂਗਰ ਵਾਲੇ ਬੰਦੇ ਦਾ ਕੀ ਹੈ ਜੀ, ਨਾ ਕੋਈ ਮਿੱਠਾ ਖਾਣ ਜੋਗਾ ਨਾ ਕੁਝ ਹੋਰ, ਬਸ ਜੀ ਸ਼ੂਗਰ ਹੋ ਗਈ। ਪਰ ਦੂਜੇ ਪਾਸੇ ਕਈ ਇਹੋ ਜਿਹੇ ਹੁੰਦੇ ਆ, ਉਹ ਭਰਾਵਾ ਤੈਨੂੰ ਸ਼ੂਗਰ ਹੋ ਗਈ, ਮੈਂ ਸੁਣਿਆ ਤੈਨੂੰ, ਉਹ ਨਹੀਂ ਦੱਸਦਾ, ਤੈਨੂੰ ਪੁੱਛਣਾ ਪਊ, ਮੈਂ ਸੁਣਿਆ ਤੈਨੂੰ ਸ਼ੂਗਰ ਹੋ ਗਈ। ਉਹ ਜਿੱਥੇ ਇੰਨਾ ਕੁਝ ਤੁਰਿਆ ਫਿਰਦਾ ਵਿੱਚ ਹੀ ਇਹ ਤੁਰੀ ਫਿਰੂ, ਕੋਈ ਪਰਵਾਹ ਨਹੀਂ। ਉਹ ਇਹੋ ਜਿਹਾ ਨਾ ਡਰਿਆ ਨਾ ਤੈਨੂੰ ਡਰਾਉਣਾ ਚਾਹੁੰਦਾ, ਉਹ ਤਰਸ ਦਾ ਪਾਤਰ ਨਹੀਂ ਬਣਨਾ ਚਾਹੁੰਦਾ। ਉਹ ਨਹੀਂ ਕਹਿੰਦਾ ਮੇਰੇ ਤੇ ਤਰਸ ਕਰ, ਤਰਸੀਲਾ ਨਹੀਂ ਬਣਨਾ ਚਾਹੁੰਦਾ, ਹਮਦਰਦੀ ਦੀ ਲੋੜ ਨਹੀਂ ਤੇਰੀ। ਉਹ ਕਹਿੰਦਾ ਮੈਂ ਵਿਚਾਰਾ ਨਹੀਂ ਬਣਨਾ ਚਾਹੁੰਦਾ, ਵਿਚਾਰਾ ਵਿਚਾਰਾ ਨਾ ਮੈਨੂੰ ਕਰ। ਵਿਚਾਰਾ ਵੇਖੋ ਜੀ ਵਿਚਾਰਾ, ਸਾਡੇ ਤੇ ਇਹ ਬਿਮਾਰੀ ਹੈ ਬੜੀ ਭੈੜੀ। ਸਾਡੇ ਤੇ ਨਿੱਕੇ ਨਿੱਕੇ ਨਿਆਣਿਆਂ ਨੂੰ ਕਹਿਣਗੇ ਆਹ ਵਿਚਾਰਾ ਦੇਖ ਲੈ, ਇਹਦਾ ਮਾਂ ਮਰ ਗਈ ਵਿਚਾਰੇ ਦੀ। ਐ ਕਿਉਂ ਕਹਿੰਦਾ ਤੂੰ ਉਹਨੂੰ ਵਿਚਾਰਾ ਕਿਉਂ ਬਣਾ ਰਹੇ ਹੋ? ਉਹ ਵਿਚਾਰਾ ਨਹੀਂ, ਇਹਦਾ ਪਿਓ ਮਰ ਗਿਆ ਵਿਚਾਰਾ ਵਿਚਾਰਾ, ਐ ਨਾ ਕਹੋ। ਇਹ ਬੜੀ ਖਤਰਨਾਕ ਬਿਮਾਰੀ ਆ, ਉਹਨੂੰ ਵਿਚਾਰਾ ਨਾ ਬਣਾਓ ਕਦੇ। ਜੋ ਉਹ ਹੈ ਉਹ ਉਹੀ ਹੈ। ਆ ਜਿਨ੍ਹਾਂ ਨੂੰ ਕਹਿੰਦਾ ਇਹਨੂੰ ਵਿਚਾਰਾ ਵਿਚਾਰਾ ਕਹੀ ਜਾਂਦਾ, ਕਈਆਂ ਦੇ ਮਾਂ ਵੀ ਹੈ, ਪਿਓ ਵੀ ਹੈ, ਦਾਦਾ ਵੀ ਹੈ, ਦਾਦੀ ਵੀ ਹੈ, ਚਾਚਾ ਵੀ, ਚਾਚੀ ਵੀ, ਮਾਸੀ ਮਾਸੜ, ਕਿਹੜੇ ਲੱਲਰ ਲਾ ਤੇ ਇਹਨੇ, ਬਥੇਰੇ ਨੇ ਇਹੋ ਜਿਹੇ। ਵਿਚਾਰਾ ਵਿਚਾਰਾ ਕਹਿ ਕੇ ਡਾਊਨ ਨਾ ਕਰ, ਥੱਲੇ ਨਾ ਸਿੱਟ ਇਹਨੂੰ, ਇਹਨੂੰ ਤਕੜਾ ਕਰ। ਗੁਰਬਾਣੀ ਤਕੜਾ ਕਰਦੀ ਹੈ, ਗੁਰਬਾਣੀ ਤੇਰੇ ਦੁੱਖ ਨਹੀਂ ਦੂਰ ਕਰਦੀ, ਗੁਰਬਾਣੀ ਤੈਨੂੰ ਕਹਿੰਦੀ ਦੁੱਖਾਂ ਸਾਹਮਣੇ ਖੜਨਾ ਸਿਖਾਵਾਂ, ਆ ਜਾ ਆ ਜਾ, ਤੈਨੂੰ ਖੜਨਾ ਸਿਖਾਵਾਂ, ਅੱਖ ਚੱਕ ਪਾ ਕੇ ਖੜਨਾ ਸਿਖਾਵਾਂ। ਗੁਰਬਾਣੀ ਐ ਨਹੀਂ ਕਹਿੰਦੀ ਦੁਸ਼ਮਣ ਆਉਣਗੇ, ਲੈ ਬਈ ਤੈਨੂੰ ਦੁਸ਼ਮਣਾਂ ਨੂੰ ਆਉਣ ਹੀ ਨਹੀਂ ਦੇਣਾ, ਫੌਜਾਂ ਆਉਣਗੀਆਂ ਹੀ ਨਹੀਂ। ਗੁਰਬਾਣੀ ਤੈਨੂੰ ਸਿਖਾਉਂਦੀ ਹੈ ਆ ਜਾ, ਜੇ ਚੜ੍ਹ ਕੇ ਆਉਣਗੇ ਤੈਂ ਮੁਕਾਬਲਾ ਕਿੱਦਾਂ ਕਰਨਾ ਤੈਨੂੰ ਇਹ ਸਿਖਾਈਏ।
ਗੁਰੂ ਜੀ ਨੇ ਇਹ ਸਿਖਾਇਆ, ਮੁਕਾਬਲਾ ਕਰਕੇ ਮੁਕਾਬਲਾ ਕਰਨਾ ਸਿਖਾਇਆ ਕਿ ਨਹੀਂ ਸਿਖਾਇਆ? ਅੱਛਾ, ਮਹਾਰਾਜ ਨੇ ਇਹ ਸਿਖਾਇਆ, ਓਏ ਸਿੱਖੋ ਆਜੋ ਸਾਰੇ ਜਣੇ, ਐ ਕਰੋ, ਆਜੋ ਇਕੱਠੇ ਹੋਵੋ, ਆਜੋ ਆਪਾਂ ਚੱਲਦੇ ਆਂ, ਅਰਦਾਸ ਕਰਦੇ ਆਂ, ਫੌਜਾਂ ਆਉਣਗੀਆਂ ਹੀ ਨਹੀਂ, ਅਨੰਦਪੁਰ ਨੂੰ ਘੇਰਾ ਪਊ ਹੀ ਨਹੀਂ। ਇਹ ਸਿਖਾਇਆ ਕਿਤੇ? ਇਹ ਸਿਖਾਇਆ ਵੀ ਆਜੋ ਅੱਖ ਚ ਅੱਖ ਪਾ ਕੇ ਖੜੀਏ ਕਿਵੇਂ, ਮੈਂ ਸਿਖਾਵਾਂ। ਇਹ ਹੈ ਦੁੱਖਾਂ ਸਾਹਮਣੇ ਖੜਨਾ ਕਿੱਦਾਂ, ਮੁਸੀਬਤਾਂ ਸਾਹਮਣੇ ਖੜਨਾ ਕਿੱਦਾਂ, ਪ੍ਰੋਬਲਮਾਂ ਸਾਹਮਣੇ ਖੜਨਾ ਕਿੱਦਾਂ। ਕਿਹਦੀ ਜ਼ਿੰਦਗੀ 'ਚ ਮੁਸ਼ਕਲਾਂ ਆਈਆਂ ਨਹੀਂ? ਤੇਰੇ ਤੋਂ ਬੜੀ ਦੁਖੀ ਦੁਨੀਆ ਬੈਠੀ ਹੈ ਇੱਥੇ। ਤੂੰ ਵਿਚਾਰਾ ਨਾ ਬਣ ਕਦੇ। ਜੇ ਤੇਰੀ ਮਾਂ ਮਰੀ ਹੈ, ਲੋਕਾਂ ਦਾ ਕੋਈ ਵੀ ਨਹੀਂ ਕਈਆਂ ਦਾ। ਜੇ ਤੇਰਾ ਭਰਾ ਗਿਆ ਤੇ ਕਈਆਂ ਦਾ ਕੋਈ ਵੀ ਨਹੀਂ। ਵਿਚਾਰਾ ਨਾ ਬਣ ਕਦੇ, ਤਰਸ ਨਾ ਲੈ। ਗੁਰਬਾਣੀ ਕਿਤੇ ਨਹੀਂ ਕਹਿੰਦੀ ਤੇਰੇ ਦੁੱਖ ਦੂਰ ਕਰੀਏ, ਮਹਾਰਾਜ ਕਹਿੰਦੇ ਆ ਜਾ ਤੈਨੂੰ ਤਕੜਾ ਕਰੀਏ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਜੇ ਕਹਿੰਦੇ ਸੱਚਾ ਗਿਆਨ ਆ ਜਾਵੇ ਬੰਦੇ ਦੀ ਜ਼ਿੰਦਗੀ ਦੇ ਵਿੱਚ, ਬੰਦਾ ਦੁੱਖਾਂ ਨੂੰ ਫਿਰ ਜਾਣਦਾ ਹੀ ਕੁਛ ਨਹੀਂ, ਦੁੱਖਾਂ ਦੀ ਪਰਵਾਹ ਨਹੀਂ ਕਰਦਾ। ਸਾਡੇ ਤੇ ਪੁਜਾਰੀ ਢਾਂਚਾ ਹੈ, ਮੇਰੇ ਵਰਗੇ ਦਾ ਫਰਜ਼ ਇਹ ਬਣਦਾ ਹੈ, ਓਏ ਆ ਭਰਾਵਾ ਤੈਨੂੰ ਗੁਰਬਾਣੀ ਦੇ ਸ਼ਬਦ ਸੁਣਾਵਾਂ, ਤਕੜਾ ਹੋ ਕੇ ਤੂੰ ਘਰ ਜਾ, ਬਿਮਾਰੀ ਤੇ ਆਈ ਆ, ਹੁਣ ਕਾਇਮ ਹੋ, ਮੁਕਾਬਲਾ ਕਿੱਦਾਂ ਕਰਨਾ, ਮੁਸੀਬਤ ਆ ਗਈ, ਨਿਆਣਾ ਵਿਗੜ ਗਿਆ, ਪੁੱਤ ਨਲਾਇਕ ਨਿਕਲਿਆ, ਬੇਟੀ ਦੀ ਪ੍ਰੋਬਲਮ ਪੈ ਗਈ, ਮੁੰਡੇ ਦੀ ਪ੍ਰੋਬਲਮ ਪੈ ਗਈ, ਘਰ ਦੀ ਪ੍ਰੋਬਲਮ ਪੈ ਗਈ, ਪੈਸੇ ਦੀ ਪ੍ਰੋਬਲਮ ਪੈ ਗਈ, ਕਰਜ਼ਾ ਚੜ੍ਹ ਗਿਆ, ਆ ਜਾ ਤੈਨੂੰ ਬਾਣੀ ਸਮਝਾ ਕੇ ਅਕਲ ਦੇ ਕੇ ਤਕੜਾ ਕਰਾਂ, ਕਾਇਮ ਹੋਣ ਆਇਆ, ਅਕਲ ਲੈਣ ਆਇਆ, ਆ ਸਿਖਾਵਾਂ ਇਹ ਮੁਕਾਬਲਾ ਇਹਦੇ ਨਾਲ ਕਿੱਦਾਂ ਕਰਨਾ ਹੈ। ਪਰ ਮੇਰੇ ਵਰਗੇ ਬੰਦੇ ਪਤਾ ਕੀ ਸਿਖਾਉਂਦੇ ਐ? ਆ ਜਾ, ਤੇਰੀ ਤੇ ਨਹੀਂ ਸੁਣੀਗੀ, ਮੈਂ ਤੇਰੀ ਅਰਦਾਸ ਕਰ ਦੇਣਾ, ਕੰਮ ਤੇਰਾ ਬਣ ਜੂ। ਆਖੋ ਸਤਨਾਮ ਆ ਸਿਖਾਉਂਦੇ, ਇਹਨੂੰ ਕਹਿੰਦੇ ਪੁਜਾਰੀ ਢਾਂਚਾ।
ਵਾਹਿਗੁਰੂ।
ਐਡੀ ਵਧੀਆ ਗੁਰਬਾਣੀ ਦੇ ਗਿਆਨ ਦੇ ਉੱਤੇ ਪੁਜਾਰੀ ਢਾਂਚਾ ਫਿੱਟ ਕਰਤਾ। ਦੱਸਣਾ ਇਹ ਚਾਹੀਦਾ ਵੀ ਦੁੱਖਾਂ ਦੇ ਵਿੱਚ ਆਉਣਗੇ ਦੁੱਖ ਤੇ ਤਾਂ ਹੀ ਅੱਗੇ ਜਾਏਗਾ, ਤਕੜਾ ਕਿਵੇਂ ਹੋਣਾ। ਸੱਚਾ ਗਿਆਨ ਹੋਇਆ ਫਿਰ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ।